ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਖਾਸ ਵੀਡੀਓ ਤੇ ਵੈਸੇ ਤਾਂ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਚੁੱਕਿਆ ਹੋਣਾ ਵਾ ਕਿ ਅੱਜ ਦੀ ਆਪਣੀ ਵੀਡੀਓ ਹੈ ਜਿਹੜੀ ਬਹੁਤ ਹੀ ਖਾਸ ਆ, ਖਾਸ ਭੈਣਾਂ ਕਰਕੇ ਤੇ ਆਪਣੀ ਕਿਚਨ ਦੇ ਰਿਲੇਟਡ ਆ। ਤੇ ਅੱਜ ਮੈਂ ਤੁਹਾਨੂੰ ਦੱਸੂਗੀ ਜੀ ਕਿ ਆਪਾਂ ਜਿਹੜਾ ਇੱਥੇ ਆਪਾਂ ਲੱਗੇ ਹਾਂ ਜੀ ਆਟਾ ਗੁੰਨਣ, ਤੇ ਆਪਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਵਾ ਆਟਾ ਗੁੰਨਣ ਲੱਗੇ, ਕਿਉਂਕਿ ਇਹ ਆਪਣੇ ਜਿਹੜਾ ਡੇਲੀ ਕੰਮ ਆਉਣ ਵਾਲੀ ਇਹ ਆਪਣੀ ਵੀਡੀਓ ਆ। ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਮੈਂ ਆਟਾ ਛਾਣ ਲਿਆ, ਤੇ ਆਟਾ ਛਾਣ ਕੇ ਜੀ ਉਸ ਤੋਂ ਬਾਅਦ ਵਿੱਚ ਫਿਰ ਆਪਾਂ ਕੀ ਕਰਾਂਗੇ ਜੀ, ਇੱਥੇ ਆਟਾ ਗੁੰਨਣਾ ਸਟਾਰਟ ਕਰਾਂਗੇ। ਆਪਾਂ ਥੋੜ੍ਹਾ ਥੋੜ੍ਹਾ ਪਾਣੀ ਲੈਣਾ, ਆਪਾਂ ਇੱਕੋ ਲਖਤ ਸਾਰਾ ਹੀ ਪਾਣੀ ਲੈ ਕੇ ਆ ਜਿਹੜਾ ਨਹੀਂ ਇਹਨੂੰ ਉਹ ਕਰਨਾ ਹੈਗਾ, ਕਿਉਂਕਿ ਜਦੋਂ ਆਪਾਂ ਇੱਕੋ ਲਖਤ ਇਕੱਠਾ ਪਾਣੀ ਪਾ ਦਿੰਦੇ ਹਾਂ ਤੇ ਆਪਣਾ ਆਟਾ ਜਿਹੜਾ ਉਹ ਪਤਲਾ ਹੋ ਜਾਂਦਾ ਵਾ। ਤੇ ਆਪਾਂ ਇਹਨੂੰ ਇਕੱਠਾ ਪਾਣੀ ਇਹਦੇ ਵਿੱਚ ਜਿਹੜਾ ਆਪਾਂ ਨਹੀਂ ਪਾਉਣਾ ਹੈਗਾ, ਬਸ ਆਪਾਂ ਇੱਦਾਂ ਇੱਦਾਂ ਕਰਕੇ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਆਪਾਂ ਇਹਨੂੰ ਪਹਿਲਾਂ ਇਕੱਠਾ ਕਰ ਲੈਣਾ, ਮਿਕਸ ਕਰ ਲੈਣਾ ਆਪਾਂ ਇਹਨੂੰ। ਤੇ ਜੇਕਰ ਆਪਣਾ ਆਟਾ ਪਤਲਾ ਹੋ ਜਾਵੇ, ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਕਿ ਉਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਵਾ। ਕਿ ਜਿਹੜਾ ਆਪਣਾ ਆਟਾ ਆ, ਤੁਸੀਂ ਉਹਨੂੰ ਬਾਈ ਚਾਂਸ ਤੁਹਾਡੇ ਤੋਂ ਪਤਲਾ ਹੋ ਜਾਵੇ ਤਾਂ ਤੁਸੀਂ ਉਹਨੂੰ ਕੈੜਾ ਵੀ ਕਰ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਤੁਹਾਡੇ ਸਾਰਿਆਂ ਦਾ ਸਪੋਰਟ ਤੇ ਆਪਾਂ ਨੂੰ ਜਾਣੀ ਦੀ। ਵੈਸੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ ਮੈਨੂੰ ਬਹੁਤ ਵਧੀਆ ਲੱਗਦਾ ਆ। ਲਓ ਜੀ, ਆਪਾਂ ਇੱਦਾਂ ਕਰ ਕਰਕੇ ਆਪਾਂ ਸਾਰੀ ਆ ਜਿਹੜੀ ਆਪਾਂ ਆਪਣੇ ਜਿਹੜਾ ਆਪਣਾ ਆਟਾ ਹੈ ਆਪਾਂ ਇਕੱਠਾ ਕਰ ਲਾਂਗੇ, ਇੱਦਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ। ਤੇ ਇੱਕੋ ਲਖਤ ਇਕੱਠਾ ਆਪਾਂ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਜੇ ਆਪਾਂ ਇਕੱਠਾ ਪਾਣੀ ਪਾ ਲੈਂਦੇ ਹਾਂ ਤੇ ਫਿਰ ਆਪਣੇ ਜਿਹੜੀਆਂ ਪਤਲਾ ਵੀ ਹੋ ਜਾਂਦਾ ਵਾ ਆਟਾ ਤੇ ਗੱਠਾਂ ਜਿਹੀਆਂ ਵੀ ਬਣ ਜਾਂਦੀਆਂ ਨੇ। ਤੇ ਇੱਕ ਗਰਮੀਆਂ ਦਾ ਟਾਈਮ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਗਰਮੀਆਂ ਦੇ ਵਿੱਚ ਤਾਂ ਹਮੇਸ਼ਾ ਹੀ ਜਿਹੜਾ ਆਟਾ ਆ ਵੈਸੇ ਵੀ ਆਪਾਂ ਗੁੰਨ ਕੇ ਰੱਖ ਦਿੰਦੇ ਹਾਂ ਤੇ ਉਹ ਆਪਣਾ ਪਤਲਾ ਜਿਹਾ ਹੋ ਜਾਂਦਾ। ਤੇ ਹੁਣ ਆਪਾਂ ਕੀ ਕਰਨਾ, ਇੱਦਾਂ ਸਾਰਾ ਇਕੱਠਾ ਕਰੇ ਤੋਂ ਬਾਅਦ 'ਚ ਆਪਾਂ ਸਾਰਾ ਇੱਦਾਂ ਥੱਲਿਓਂ ਜਿਹੜੀ ਆਪਣੀ ਪਲਾ ਪਰਾਤ ਦੇ ਨੀਚੇ ਲੱਗਿਆ ਹੁੰਦਾ ਤੇ ਆਪਾਂ ਇਹਨੂੰ ਲਾਹ ਲੈਣਾ। ਉਸ ਤੋਂ ਆਪਾਂ ਜੀ ਚੰਗੀ ਤਰ੍ਹਾਂ ਇਹਨੂੰ ਮੁੱਕੀ ਦੇ ਕੇ ਮਲਣਾ। ਵੈਸੇ ਅਸੀਂ ਤਾਂ ਇਹੀ ਕਹਿੰਦੇ ਨੇ ਵੀ ਆਪਾਂ ਮੁੱਕੀ ਦੇਣੀ ਆ, ਤੇ ਤੁਸੀਂ ਵੀ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਕੀ ਕਹਿੰਦੇ ਹੁੰਦੇ ਹੋ।
ਦੇਖਿਓ ਕਿ ਆਪਾਂ ਮਲਾਈ ਵਾਂਗੂ ਜਮਾਂ ਹੀ ਇਹਨੂੰ ਐਨ ਵਧੀਆ ਮੁਲਾਇਮ ਬਣਾ ਦੇਣਾ ਆਪਾਂ ਇਹਨੂੰ। ਬਸ ਇੱਦਾਂ ਇੱਦਾਂ ਮਾੜਾ ਮਾੜਾ ਪਾਣੀ ਦਾ ਹੱਥ ਲਾ ਕੇ ਆਪਾਂ ਇਹਨੂੰ ਇੱਦਾਂ ਇੱਦਾਂ ਬਸ ਉਹ ਕਰਨਾ। ਆਪਾਂ ਇਹਦੀਆਂ ਜਿਹੜੀਆਂ ਗੱਠਾਂ ਜਿਹੀਆਂ ਨੇ, ਆਪਾਂ ਇਹਨੂੰ ਚੰਗੀ ਤਰ੍ਹਾਂ ਬਸ ਇੱਦਾਂ ਇੱਦਾਂ ਕਰਕੇ ਮੁੱਕੀ ਦੇ ਦੇ ਕੇ ਆਪਾਂ ਇਹਦੀਆਂ ਸਾਰੀਆਂ ਗੱਠਾਂ ਜਿਹੀਆਂ ਜਿਹੜੀਆਂ ਨੇ ਮਾਰ ਦੇਣੀਆਂ। ਅਤੇ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਆਟਾ ਗੁੰਨੋਗੇ ਤਾਂ ਤੁਹਾਡੀਆਂ ਜਿਹੜੀਆਂ ਰੋਟੀਆਂ ਨੇ ਉਹ ਵੀ ਫੁੱਲ ਫੁੱਲ ਕੇ ਲਹਿਣਗੀਆਂ। ਜਾਂਦੀ ਆਪਾਂ ਆਟੇ ਨੂੰ ਆਪਣੇ ਨੂੰ ਚੰਗੀ ਤਰ੍ਹਾਂ ਜਿਹੜੀ ਆਪਾਂ ਮੁੱਕੀ ਦੇਣੀ ਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਤੇ ਇਹਦੇ ਵਿੱਚ ਗੱਠਾਂ ਜਿਹੀਆਂ ਸੀਗੀਆਂ ਬਿਲਕੁਲ, ਉਹ ਵੀ ਮਰ ਚੁੱਕੀਆਂ ਨੇ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਕੀ ਕਰਨਾ ਆ, ਇੱਥੇ ਆਪਾਂ ਥੋੜ੍ਹਾ ਜਿਹਾ ਚਮਚੇ ਦੇ ਵਿੱਚ ਘਿਓ ਲੈ ਲੈਣਾ ਤਾਂ ਕਿ ਆਪਣੇ ਜਿਹੜਾ ਆਟੇ ਨੂੰ ਸਿੱਕਰੀ ਆ ਉਹ ਵੀ ਨਾ ਆਵੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਆਟੇ ਨੂੰ ਆਪਾਂ ਨੂੰ ਮੁੱਕੀ ਦੇ ਦੇਣੀ ਆ ਫੇਰ ਦੁਬਾਰਾ। ਲਓ ਜੀ, ਦੇਖਿਓ ਤੁਸੀਂ ਇਸ ਤਰੀਕੇ ਦੇ ਨਾਲ ਆਟਾ ਗੁੰਨ ਕੇ ਤੇ ਆਪਣੇ ਜਿਹੜਾ ਰੋਟੀਆਂ ਨੇ ਆਪਣੀਆਂ ਬਿਲਕੁਲ ਹੀ ਫੁੱਲ ਫੁੱਲ ਕੇ ਆਉਣਗੀਆਂ। ਲਓ ਜੀ, ਆਟਾ ਆਪਣਾ ਆਪਾਂ ਗੁੰਨ ਕੇ ਰੈਡੀ ਕਰਤਾ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਟਾ ਗੁੰਨਿਓ, ਦੇਖਿਓ ਕਿ ਤੁਹਾਡੀਆਂ ਰੋਟੀਆਂ ਨੇ ਜਿਹੜੇ ਫੁੱਲ ਫੁੱਲ ਕੇ ਆਉਣਗੀਆਂ। ਤੇ ਬਾਕੀ ਜੇ ਆਪਣੀ ਅੱਜ ਦੀ ਵੀਡੀਓ ਇੰਨੀ ਹੈ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ।